ਆਪਾਂ ਬਸ ਆਹੀ ਇੱਕ ਦਰਵਾਜ਼ਾ ਹੈ ਜਿਹਦੇ ਵਿੱਚ ਦੀ ਆਪਾਂ ਕੋਈ ਪ੍ਰਾਪਤੀ ਕਰ ਸਕਦੇ ਹਾਂ। ਬਾਕੀ ਦਰਵਾਜ਼ਿਆਂ ਤਾਂ ਦੁਨੀਆ ਵਾਲੇ ਪਾਸੇ ਨੂੰ ਖੁੱਲ੍ਹਦੇ ਨੇ। ਇਹੀ ਹੈ ਇੱਕ ਜਿਹੜਾ ਸੱਚਖੰਡ ਕਣੀ ਲਿਜਾ ਸਕਦਾ। ਆਪਣੇ ਵੱਡੇ ਭਾਗ ਨੇ ਕਿ ਆਪਾਂ ਇਹ ਦਰਵਾਜ਼ੇ 'ਚ ਐਂਟਰ ਹੋਏ ਹਾਂ, ਹੁਣ ਆਪਾਂ ਨੂੰ ਸਾਧ ਸੰਗਤ ਪ੍ਰਾਪਤ ਹੋਈ ਹੈ। ਇਹ ਸਾਧ ਸੰਗਤ ਦੀ ਸੇਵਾ ਦੇ ਵਿੱਚੋਂ ਹੀ ਸਾਰਾ ਕੁਛ ਪ੍ਰਾਪਤ ਹੁੰਦਾ। ਆਪਾਂ ਨੂੰ ਆਪਣੇ ਵੱਡਿਆਂ ਨੇ ਸਿੱਖਿਆ ਦਿੱਤੀ ਹੈ। ਧੰਨ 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 ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ, ਅਕੱਥ ਕਹਾਣੀ ਜਿਨ੍ਹਾਂ ਦੀ, ਜਿਹੜੇ ਪਿੰਗਲਿਆਂ ਨੂੰ ਪਰਬਤ ਚਾੜ੍ਹ ਸਕਦੇ ਨੇ, ਨਾ ਉਹ ਕਿਤੇ ਗਏ ਨੇ ਨਾ ਆਉਂਦੇ ਨੇ, ਜਨਮ ਮਰਨ ਦਹੂ ਮੈਂ ਨਾਹੀ, ਉਹ ਹਾਜ਼ਰ ਨਾਜ਼ਰ ਨੇ। ਧੰਨ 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 ਸੰਤ ਬਾਬਾ ਈਸਰ ਸਿੰਘ ਜੀ ਮਹਾਰਾਜ ਜੀਆਂ ਨੇ, ਜਿਨ੍ਹਾਂ 'ਤੇ ਮਤਲਬ ਕਿ ਆਪਾਂ ਕਹਿ ਨਹੀਂ ਸਕਦੇ, ਉਹਨਾਂ ਦੀਆਂ ਤਾਂ ਸਾਧੂ ਹੀ ਜਾਣਦੇ ਨੇ। ਆਪਾਂ ਤਾਂ ਅਲਭੱਗ ਜੀਵ ਹਾਂ, ਆਪਾਂ ਨੂੰ ਵੱਡੇ ਭਾਗ ਕੇ ਉਹਨਾਂ ਦੀ ਸੰਗਤ ਹੋਈ। ਇਸ ਗੱਲ ਦਾ ਆਪਾਂ ਨੂੰ ਮਾਣ ਹੈ ਕਿ ਆਪਾਂ ਰੱਬ ਦੇ ਨਾਲ ਰਹੇ, ਰੱਬ ਦੇ ਦਰਸ਼ਨ ਕਰੇ ਨੇ। ਸਾਧ ਸੰਗਤ ਜੀ, ਜਿਹੜਾ ਨਿਰੰਕਾਰ ਹੈ ਉਹਦਾ ਤਾਂ ਕੋਈ ਆਕਾਰ ਹੀ ਨਹੀਂ, ਉਹਨੂੰ ਆਪਾਂ ਕਿਵੇਂ ਪਾ ਸਕਦੇ ਹਾਂ, ਕਿਵੇਂ ਉਹਦੇ ਦਰਸ਼ਨ ਕਰ ਸਕਦੇ ਹਾਂ? ਬਸ ਆਹੀ ਇੱਕ ਰਸਤਾ ਹੈ, ਜਿਨ੍ਹਾਂ ਨੇ ਦਰਸ਼ਨ ਕਰੇ ਨੇ ਉਹਨਾਂ ਦੇ ਚਰਨ ਫੜ ਲਓ, ਬਸ ਉਹ ਕਰਾ ਸਕਦੇ ਨੇ, ਪਹੁੰਚਿਆ ਹੋਈ ਤੁਹਾਨੂੰ ਉੱਥੇ ਪਹੁੰਚਾ ਸਕਦਾ। ਉਹਨਾਂ ਦੀ ਕਮਾਈ, ਉਹਨਾਂ ਦੀ ਸੇਵਾ, ਉਹਨਾਂ ਦਾ simran ਇੰਨਾ ਹੁੰਦਾ ਕਿ ਉਹ ਨਾ ਬਸ ਇੱਕ ਕਿਣਕਾ ਜਿਹਾ ਪਾ ਦੇਣ ਨਾ, ਕਿਣਕਾ ਜਿਹਾ, ਬੱਲੇ ਬੱਲੇ ਕਰਾ ਦਿੰਦੇ ਨੇ ਸਾਧ ਸੰਗਤ ਜੀ। ਇਹ ਕੋਈ ਆਪਾਂ ਵੈਸੇ ਗੱਲਾਂ ਨਹੀਂ ਕਰ ਰਹੇ, ਇਹ ਦਾਸ ਦਾ ਜੀਵਨ ਦੇ ਵਿੱਚ ਦੇਖਿਆ ਹੋਇਆ ਹੱਡ ਬੀਤੀ ਹੈ ਕਿ ਪਿੰਗਲੇ ਨੂੰ ਪਰਬਤ ਚਾੜ੍ਹਨ ਨੂੰ ਸਮਰੱਥ ਸੀਗੇ, ਤਾਂ ਉਹਨਾਂ ਨੇ ਜਿਹੜੀ ਉਹਨਾਂ ਦੀ ਸੰਗਤ ਆਪਾਂ ਨੂੰ ਮਿਲੀ, ਉਹਨਾਂ ਦੀ ਸੇਵਾ ਮਿਲੀ, ਇੰਨਾ ਕੁਛ ਸਿੱਖਣ ਨੂੰ ਮਿਲਿਆ। ਉਹਨਾਂ ਦੀ ਸੰਗਤ, ਸਾਧੂਆਂ ਦੀ ਸੰਗਤ ਤੋਂ ਬਿਨਾਂ ਨਾ ਇੱਕ ਕਦਮ ਵੀ ਨਹੀਂ ਪੱਟਿਆ ਜਾ ਸਕਦਾ। ਜਦੋਂ ਉਹ ਸਿੱਖਿਆ ਦਿੰਦੇ ਨੇ, ਉਹ ਸਿਖਾਉਂਦੇ ਨੇ ਆਪਾਂ ਨੂੰ ਵੀ ਸੰਗਤ ਨੂੰ ਬਰਾਬਰ ਸਮਝਣਾ। ਸਭ ਤੋਂ ਵੱਡੀ ਗੱਲ ਇਹ ਹੈ, ਗੁਰੂ ਗ੍ਰੰਥ ਸਾਹਿਬ ਤਾਂ ਨਿਰੰਕਾਰ ਨੇ, ਗੁਰੂ ਗ੍ਰੰਥ ਸਾਹਿਬ ਜੀ ਤਾਂ ਪ੍ਰਕਾਸ਼ ਰੂਪ ਨੇ। ਇਹਨਾਂ ਨੂੰ ਸਮਝਣਾ ਜਾਂ ਇਹਨਾਂ ਨੂੰ ਮਤਲਬ ਕਿ ਪਾਉਣਾ, ਪਹਿਲਾਂ ਉਹਨਾਂ ਨੂੰ ਮਿਲਣਾ ਪਊਗਾ ਜਿਨ੍ਹਾਂ ਨੇ ਇਹਨਾਂ ਨੂੰ ਪ੍ਰਾਪਤ ਕੀਤੀ ਹੈ ਬਾਣੀ। ਬਾਣੀ ਦੇ ਥਰੂ ਜਿਨ੍ਹਾਂ ਨੇ ਨਿਰੰਕਾਰ ਨੂੰ ਪ੍ਰਾਪਤ ਕੀਤਾ ਨਾ, ਪਹਿਲਾਂ ਉਹਨਾਂ ਨੂੰ ਮਿਲਣਾ ਪਊਗਾ। ਉਹਨਾਂ ਨੂੰ ਮਿਲਣ ਦਾ ਕੀ ਨਿਸ਼ਾਨੀ ਹੈ ਕਿ ਤੁਹਾਡੇ ਜਦੋਂ ਤੁਸੀਂ ਉਹਨਾਂ ਦੀ ਸੰਗਤ ਦੇ ਵਿੱਚ ਜਾਂਦੇ ਹੋ ਨਾ, ਤੁਹਾਡੇ ਅੰਦਰ ਜਿਹੜੇ ਬੈਡ ਥਾਟਸ, ਜਿਹਨੂੰ ਆਪਾਂ ਬੁਰੇ ਖਿਆਲ ਕਹਿੰਦੇ ਆ ਨਾ, ਉਹ ਖਤਮ ਹੋਣ ਲੱਗ ਜਾਂਦੇ ਨੇ। ਸਾਧ ਸੰਗਤ ਜੀ, ਇਹ ਨਿਸ਼ਾਨੀ ਹੈ।
ਜੇ ਤੁਹਾਡੀ ਸਾਧੂ ਦੀ ਸੰਗਤ ਕਰਨ ਨਾਲ ਚੰਚਲਤਾ ਖਤਮ ਹੋਣ ਲੱਗ ਗਈ, ਬੁਰੇ ਤੁਹਾਡੇ ਜਿਹੜੇ ਵਿਕਾਰ ਖਤਮ ਹੋਣ ਲੱਗ ਗਏ, ਤੁਹਾਨੂੰ ਨਾ ਸੰਗਤ ਨਾਲ ਪ੍ਰੇਮ ਹੋਣ ਲੱਗ ਗਿਆ, ਤੁਸੀਂ ਸਮਝ ਲਓ ਵੀ ਇਹ ਸਾਧੂ ਪੂਰਾ ਹੈ ਜਿਹਦੀ ਤੁਸੀਂ ਸੇਵਾ ਕਰ ਰਹੇ ਹੋ, ਜਿਹਦੀ ਤੁਸੀਂ ਸੰਗਤ ਕਰ ਰਹੇ ਹੋ। ਜਿਹੜਾ ਜਿਹਦਾ ਆਪਦਾ ਮਨ ਚੰਚਲ ਹੈ, ਉਹ ਦੂਜੇ ਦਾ ਮਨ ਕਿਵੇਂ ਟਿਕਿਆ ਸਕਦਾ? ਸਾਧ ਸੰਗਤ ਜੀ, ਦਾਸ ਜਦੋਂ ਉਹਨਾਂ ਦੀ ਸੰਗਤ 'ਚ ਆਏ, ਬਸ ਹੁਣ ਇਹ ਮੂੰਹੋਂ ਕਹਿਣ ਵਾਲੀਆਂ ਗੱਲਾਂ ਤਾਂ ਨਹੀਂ ਹੈ, ਬਸ ਅਕੱਥ ਕਹਾਣੀ ਸੀ। ਉਹਨਾਂ ਨੇ ਫਿਰ ਚੁੰਬਕ ਵਾਂਗੂ ਖਿੱਚਿਆ। ਜਦੋਂ ਉਹਨਾਂ ਦੀ ਸੰਗਤ ਕੀਤੀ ਤਾਂ ਚੰਗੇ ਤੇ ਬੁਰੇ ਦਾ, ਸੱਚ ਤੇ ਝੂਠ ਦਾ ਨਾ ਫੀਲ ਜਿਹਾ ਹੋਣ ਲੱਗ ਗਿਆ। ਹੱਡ ਬੀਤੀ ਦੱਸ ਰਿਹਾ ਤੁਹਾਨੂੰ। I love my all family, ਬਹੁਤ ਪਿਆਰ ਹੈ ਸਾਡਾ ਆਪਦੇ ਪਰਿਵਾਰ ਨਾਲ, ਮਾਤਾ ਪਿਤਾ ਨਾਲ। ਪਰ ਸਾਨੂੰ ਨਾ ਜਦੋਂ ਉਹਨਾਂ ਦੀ ਸੰਗਤ ਹੋ ਗਈ, ਸਾਨੂੰ ਫਿੱਕਾ ਫਿੱਕਾ ਜਿਹਾ ਲੱਗਣ ਲੱਗ ਗਿਆ। ਤੁਹਾਨੂੰ ਮੈਂ ਹੱਡ ਬੀਤੀ ਦੱਸ ਰਿਹਾ। ਇੱਕ ਦਿਨ ਆਪਣੇ ਚਰਨ ਪਾਉਣ ਆਏ ਘਰੇ, ਦਾਸ ਦਾ ਪਿੰਡ ਤੁਹਾਡੇ ਨੇੜੇ ਹੀ ਆ, ਮਰਦ ਖੇੜਾ। ਮੈਂ ਕਿਹਾ ਮਹਾਰਾਜ ਜੀ ਝੂਠਾ ਝੂਠਾ ਜਿਹਾ ਲੱਗਦਾ। ਮੈਨੂੰ ਕਹਿੰਦੇ ਹੈ ਹੀ ਝੂਠਾ। ਮੈਂ ਕਿਹਾ ਫਿਰ ਕੱਢ ਲਓ। ਮੈਨੂੰ ਕਹਿੰਦੇ ਚੰਗਾ ਕਹਿ ਦੇ ਫਿਰ ਇਹਨਾਂ ਨੂੰ, ਅੱਜ ਤੋਂ ਬਾਅਦ ਨਾ ਤੁਹਾਡੇ ਤੋਂ ਕੁਛ ਲੈਣਾ ਅਤੇ ਨਾ ਦੇਣਾ, ਸਾਲ ਬਾਅਦ ਤੁਹਾਨੂੰ ਮਿਲਣ ਆਇਆ ਕਰੂੰ, ਮਿਲ ਕੇ ਮੁੜ ਜਾਇਆ ਕਰੂੰ। ਮੈਂ ਕਿਹਾ ਮਹਾਰਾਜ ਜੀ ਮੈਂ ਕੀ ਕਹਿਣਾ, ਆਪ ਜੀ ਨੇ ਕਹਿ ਤਾ। ਤਾਂ ਦਾਸ 'ਤੇ ਕਿਰਪਾ ਕਰੀ ਉਹਨਾਂ ਨੇ। ਉਹ ਤੋਂ ਬਾਅਦ 'ਚ ਫਿਰ ਗੁਰਪੁਰਬ ਸੀਗਾ, ਕਈ ਦਿਨਾਂ ਬਾਅਦ ਦਾਸ ਨੂੰ ਚੋਲਾ ਬਖਸ਼ਿਆ ਉਹਨਾਂ ਨੇ। ਕਿ ਮੈਂ ਕਿਹਾ ਜੀ ਲਾਜ, ਕਹਿੰਦੇ ਜਿਹਦਾ ਚੋਲਾ ਆਪ ਹੀ ਲਾਜ ਰੱਖੂਗਾ। ਬਸ ਇਹ ਧਿਆਨ ਰੱਖਣਾ ਵੀ ਸੰਗਤ ਦੇ ਵਿੱਚ ਪਰਮੇਸ਼ਰ ਵਸਦਾ। ਸੰਗਤ ਦੇ ਚਰਨਾਂ ਕਣੀ ਨੂੰ ਦੇਖਣਾ, ਸੰਗਤ ਦੇ ਚਿਹਰੇ ਕਣੀ ਨਹੀਂ ਦੇਖਣਾ। ਇਹ ਨਹੀਂ ਦੇਖਣਾ ਵੀ ਕੌਣ ਹੈ। ਸੰਗਤ ਦੇ ਚਰਨਾਂ ਕਣੀ ਦੇਖ ਕੇ ਸੰਗਤ ਦੀ ਸੇਵਾ ਕਰਨੀ ਹੈ। ਸੰਗਤ ਵਿੱਚ ਵਾਸਾ ਹੈ ਮੇਰੇ ਭਗਵਾਨ ਜੀ ਦਾ, ਸੰਗਤ ਵਿੱਚ ਵਾਸਾ ਹੈ ਮੇਰੇ ਭਗਵਾਨ ਜੀ ਦਾ।
ਸੰਗਤ ਵਿੱਚ ਵਾਸਾ ਹੈ ਮੇਰੇ ਭਗਵਾਨ ਜੀ ਦਾ। ਸੰਗਤ ਵਿੱਚ ਵਾਸਾ ਹੈ ਮੇਰੇ ਭਗਵਾਨ ਜੀ ਦਾ, ਮੇਰੇ ਭਗਵਾਨ ਜੀ ਦਾ।
ਸੰਗਤ ਵਿੱਚ ਵਾਸਾ ਹੈ ਮੇਰੇ ਭਗਵਾਨ ਜੀ ਦਾ, ਸੰਗਤ ਵਿੱਚ ਵਾਸਾ ਹੈ ਮੇਰੇ ਭਗਵਾਨ ਜੀ ਦਾ।
ਸੰਗਤ ਵਿੱਚ ਵਾਸਾ ਹੈ ਮੇਰੇ ਭਗਵਾਨ ਜੀ ਦਾ। ਸੰਗਤ ਵਿੱਚ ਵਾਸਾ ਹੈ ਮੇਰੇ ਭਗਵਾਨ,
ਸੰਗਤ ਵਿੱਚ ਵਾਸਾ ਹੈ ਮੇਰੇ ਭਗਵਾਨ ਜੀ ਦਾ, ਸੰਗਤ ਵਿੱਚ ਵਾਸਾ ਹੈ ਮੇਰੇ ਭਗਵਾਨ ਜੀ ਦਾ।
ਸੰਗਤ ਵਿੱਚ ਵਾਸਾ ਹੈ ਮੇਰੇ ਭਗਵਾਨ ਜੀ ਦਾ। ਸੰਗਤ ਵਿੱਚ ਵਾਸਾ ਹੈ ਮੇਰੇ ਭਗਵਾਨ ਜੀ ਦਾ।
ਗੁਰੂ ਅਮਰਦਾਸ ਮਹਾਰਾਜ ਜੀਆਂ ਨੂੰ ਮਹਾਰਾਜ ਜੀ ਕਿਰਪਾ ਕਰਦੇ ਨੇ, ਸਿਖਾਉਂਦੇ ਨੇ। ਉਹਨਾਂ ਵਾਂਗੂ ਹੀ ਸੇਵਾ ਆਪਣੇ ਸ਼੍ਰੀਮਾਨ ਸੰਤ ਮਹਾਰਾਜ ਜੀਆਂ ਨੇ ਕੀਤੀ। ਕਿੰਨੀ ਸੇਵਾ ਕੀਤੀ ਇਹ ਤਾਂ ਆਪਾਂ ਸਾਰੇ ਜਾਣਦੇ ਹਾਂ। ਦੇਖੋ, ਸੰਗਤ ਲਈ ਹਜ਼ਾਰਾਂ ਕਮਰਾ ਬਣਾਇਆ ਹੋਇਆ ਹੈ, ਪਰ ਮਹਾਰਾਜ ਜੀਆਂ ਨੇ ਆਪਦੀ ਸਾਰਾ ਜੀਵਨ ਲੰਗਰ ਦੇ ਵਿੱਚ ਗੁਜ਼ਾਰਤਾ। ਸਾਧ ਸੰਗਤ ਜੀ, ਆਪਾਂ ਸਾਰੇ ਦੇਖਦੇ ਹਾਂ, ਜਾਣਦੇ ਹਾਂ। ਉਹ ਜਿਹੜਾ ਇੱਕ ਨਾ ਉੱਧਰ ਡੰਗਰਾਂ ਵਾਲੇ ਪਾਸੇ ਨਾ, ਮੱਝਾਂ ਵਾਲੇ ਪਾਸੇ ਇੱਕ ਕਮਰਾ ਮਹਾਰਾਜ ਜੀਆਂ ਦਾ ਬਣਾਇਆ ਸੀ। ਉਹ ਦਾਸ ਦੇ ਸਾਹਮਣੇ ਦੀ ਗੱਲ ਹੈ, ਜਦੋਂ ਉਹ ਕਮਰਾ ਬਣਾਉਣ ਲਈ ਆਗਿਆ ਲੈ ਰਹੇ ਸੀ ਨਾ, ਤਾਂ ਮਹਾਰਾਜ ਜੀਆਂ ਨੇ, ਸ਼੍ਰੀਮਾਨ ਜੀ ਮਹਾਰਾਜ ਜੀਆਂ ਨੇ ਜਵਾਬ ਦਿੱਤਾ ਸੀ ਇੱਕ ਤਰ੍ਹਾਂ ਦਾ। ਕਹਿੰਦੇ ਨਹੀਂ ਭਾਈ, ਆਪਾਂ ਨੂੰ ਨਹੀਂ ਲੋੜ, ਮਸੀਤਾਂ ਸੇਵਾ ਚੱਲ ਰਹੀ ਹੈ, ਉੱਥੇ ਸੇਵਾ ਕਰੋ। ਪਰ ਉਹ ਧੱਕੇ ਨਾਲ ਬਣਾਇਆ ਸੀਗਾ ਅਤੇ ਉਹ ਕੋਈ ਗੱਲ ਨਹੀਂ, ਹੁਣ ਦੇਖੋ ਤੁਹਾਡੇ ਸਾਹਮਣੇ ਉੱਥੇ ਉਹ ਦਿਖਦਾ ਵੀ ਨਹੀਂ। ਮਹਾਰਾਜ ਜੀਆਂ ਨੇ ਆਪਦਾ ਸਾਰਾ ਜੀਵਨ ਬਿਨਾਂ ਕਿਸੇ ਕਮਰੇ ਤੋਂ, ਅਸੀਂ ਇੱਕ ਦਿਨ ਜਾਣਾ ਹੋਵੇ ਗੁਰਦੁਆਰੇ ਪਹਿਲਾਂ ਫੋਨ ਕਰਨ ਲੱਗ ਜਾਂਦੇ ਹਾਂ, ਸਾਨੂੰ ਕਮਰਾ ਰੱਖ ਦਿਓ ਜੀ, ਸਾਨੂੰ ਏ ਸੀ ਕਮਰਾ ਦੇ ਦਿਓ ਜੀ, ਸਾਨੂੰ ਫਲਾਣਾ ਧਿਮਕਾ। ਸਹੂਲਤਾਂ ਕਣੀ ਨੂੰ ਪਏ ਹੋਏ ਆਪਾਂ, ਕਿਉਂ ਨਹੀਂ ਕਸ਼ਟ ਝੱਲਦੇ ਬਈ? ਜਿਹੜਾ ਜੱਟ ਜ਼ਿਮੀਂਦਾਰ ਕਮਾਈ ਕਰਨ ਕਣੀਓ, ਮਿਹਨਤ ਕਰਨ ਕਣੀਓ ਪਸੀਨਾ ਆਉਣ ਤੋਂ ਹੀ ਡਰ ਗਿਆ, ਉਹ ਕੀ ਪ੍ਰਾਪਤੀ ਕਰੂਗਾ? ਆਪਾਂ ਤਾਂ ਨਿਤਨੇਮ ਨਹੀਂ ਪੂਰਾ ਕਰਦੇ, ਆਪਾਂ ਤਾਂ ਬਾਣੀਆਂ ਨਹੀਂ ਪੂਰੀਆਂ ਪੜ੍ਹਦੇ। ਸਾਧ ਸੰਗਤ ਜੀ, ਬੇਨਤੀ ਹੈ ਕਿ ਨਾਮ ਤੋਂ ਬਿਨਾਂ, ਬਾਣੀ ਪੜ੍ਹਨ ਤੋਂ ਬਿਨਾਂ ਅਤੇ ਸੇਵਾ ਤੋਂ ਬਿਨਾਂ ਉਹ ਆਨੰਦ ਪ੍ਰਾਪਤ ਨਹੀਂ ਹੋ ਸਕਦਾ ਜਿਹੜਾ ਆਪਾਂ ਮਾਇਆ ਚੋਂ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ। ਜੇ ਮਾਇਆ ਦੇ ਵਿੱਚ ਉਹ ਆਨੰਦ ਹੁੰਦਾ ਤਾਂ ਜੋਗੀ ਕਿਉਂ ਬਣਦੇ ਰਾਜੇ, ਮੁੰਦਰਾਂ ਕਿਉਂ ਪਾਉਂਦੇ?
ਤਾਂ ਸਾਧੂ ਮਹਾਂਪੁਰਸ਼ ਸੰਤ ਬਾਬਾ ਈਸ਼ਰ ਸਿੰਘ ਜੀ ਦਾ ਕਿਤੇ ਥੋੜ੍ਹੀ ਛੋਟਾ ਜਿਹਾ ਉਹ ਸੀਗਾ ਪਰਿਵਾਰ ਦਾ, ਕਿੱਡਾ ਤਕੜਾ ਪਰਿਵਾਰ ਸੀ ਮਹਾਰਾਜ ਜੀਆਂ ਦਾ। ਸਾਰਾ ਜੀਵਨ ਉਹਨਾਂ ਨੇ ਉੱਥੇ ਰਾੜੇ ਦੀ ਢੱਗੀ 'ਚ ਲੰਘਾਤਾ, ਆਪਣੇ ਲਈ ਤਾਂ ਚਾਹੇ ਹੁਣ ਸਵਰਗ ਬਣਾਤਾ, ਪਰ ਉਦੋਂ ਦਾ ਤਾਂ ਤੁਸੀਂ ਸੋਚ ਕੇ ਤਾਂ ਦੇਖੋ ਮਾੜਾ ਜਿਹਾ, ਜਦੋਂ ਆਏ ਸੀ ਛੱਪਰੀਆਂ 'ਚ ਰਹਿਣਾ, ਚੱਲਦੀ ਨਹਿਰ ਦੇ ਵਿੱਚ ਇਸ਼ਨਾਨ ਕਰਨੇ, ਆਪਣੇ ਲਈ ਹੁਣ ਗੀਜ਼ਰ ਲੱਗੇ ਪਏ ਨੇ ਉੱਥੇ। ਠੀਕ ਹੈ, ਸੰਤ ਜੀ ਮਹਾਰਾਜ ਜੀ ਨੇ ਕਿੰਨੀ ਮੱਝਾਂ ਦੀ ਸੇਵਾ ਕੀਤੀ। ਮਹਾਰਾਜ ਜੀ ਕਹਿੰਦੇ ਅਸੀਂ ਮੱਝਾਂ ਦੇ, ਮਹਾਰਾਜ ਜੀ ਦੇਖ ਲਓ ਮੱਝਾਂ ਦੇ ਨਾ ਮੱਖ ਨੂੰ ਮਾਰਦੇ ਬਣੀ ਹੁੰਦੇ ਸੀ, ਹੱਥ ਨੂੰ ਨੇੜੇ ਲੈ ਜਾਂਦੇ ਸੀ, ਅੜਾ ਦਿੰਦੇ ਹੁੰਦੇ ਸੀ ਮੱਖੀ ਨੂੰ, ਇੰਨਾ ਪ੍ਰੇਮ ਕਰਦੇ ਸੀ ਮਹਾਰਾਜ ਜੀਆਂ ਦੇ। ਜਦੋਂ ਮਤਲਬ ਕਿ ਜੇ ਬਿਮਾਰ ਵੀ ਹੋਣਾ ਤਾਂ ਮਹਾਰਾਜ ਜੀਆਂ ਨੇ ਆਪ ਜਾਣਾ ਉੱਥੇ, ਕਿੰਨੀ ਘਾਲ ਨਾਲ ਘਾਲੀ ਮਹਾਰਾਜ ਜੀਆਂ ਨੇ। ਫਿਰ ਸ਼੍ਰੀਮਾਨ ਜੀ ਮਹਾਰਾਜ ਜੀਆਂ ਨੂੰ ਸ਼੍ਰੀਮਾਨ ਜੀ ਲਾਇਆ ਜਦੋਂ ਲੰਗਰ ਦਾ, ਉਦੋਂ ਕਹਿੰਦੇ ਸਾਨੂੰ ਵੱਡਿਆਂ ਨੇ ਸੱਦਿਆ ਵੀ ਸ਼੍ਰੀਮਾਨ ਲਾਉਣਾ ਤੁਹਾਨੂੰ, ਆਪਣਾ ਸ਼੍ਰੀਮਾਨ ਚਲਾ ਗਿਆ। ਕਹਿੰਦੇ ਅਸੀਂ ਨੇ ਫਿਰ ਬੇਨਤੀ ਕਰੀ ਸੰਤ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀਆਂ ਨੂੰ ਕਿ ਮਹਾਰਾਜ ਜੀ ਤਿੰਨੇ ਤਰ੍ਹਾਂ ਦੀ ਮਾਇਆ ਪਰਵਲ ਪਰਵਲ ਹੈ ਲੰਗਰ ਦੇ ਵਿੱਚ, ਅਤੇ ਸਾਨੂੰ ਜੇ ਤੁਹਾਡੀ ਪੂਰਨ ਕਿਰਪਾ ਹੋਊਗੀ ਫੇਰ ਬਚਾਂਗੇ ਮਹਾਰਾਜ, ਨਹੀਂ ਨਹੀਂ ਬਚਿਆ ਜਾਣਾ। ਕਹਿੰਦੇ ਫਿਰ ਮਹਾਰਾਜ ਜੀ ਨੇ ਸਾਡੇ ਸਿਰ 'ਤੇ ਹੱਥ ਧਰਤੇ ਦੋਨੇ, ਜਾ ਕਹਿੰਦੇ ਬਾਬਾ ਤੇਰੇ ਨੇੜੇ ਨਹੀਂ ਢੁਕੂਗੀ। ਦੇਖ ਲਓ ਫਿਰ ਬਸ ਕਹਿੰਦੇ ਫਿਰ ਅਸੀਂ ਨੇ ਇਹ ਧਾਰਨ ਕਰ ਲਿਆ, ਜਦੋਂ ਸਾਨੂੰ ਸੇਵਾ ਲਾਈ ਅਸੀਂ ਨੇ ਇਹ ਧਾਰਨ ਕਰ ਲਿਆ ਵੀ ਨਾ ਅੱਕਣਾ ਅਤੇ ਨਾ ਥੱਕਣਾ। ਫਿਰ ਮਹਾਰਾਜ ਜੀਆਂ 'ਤੇ ਅਕੇਵਾਂ ਦੇਖ ਲਓ ਤੁਸੀਂ ਕਦੋਂ ਆਉਂਦਾ ਸੀ, ਕਦੇ ਆਇਆ ਵੀ ਅੱਕ ਕੇ ਆਉਣ, ਇੰਨੀ ਸੰਗਤ। ਇੱਕ ਦਿਨ ਅਸੀਂ ਯੂਪੀ ਤੋਂ ਆਏ ਹਾਂ ਅਤੇ ਆ ਕੇ ਆਉਣ ਸਾਰ ਸੰਗਤ ਦੀਆਂ ਲਾਈਨਾਂ ਲੱਗੀਆਂ ਪਈਆਂ ਅਤੇ ਸਾਰੀ ਰਾਤ ਸੰਗਤ ਚੱਲਦੀ ਰਹੀ। ਸਮਾਗਮ ਸੀਗਾ Rara Sahib ਅਤੇ ਸਾਰੀ ਰਾਤ ਸੰਗਤ ਚੱਲਦੀ ਰਹੀ। ਅਸੀਂ ਆਖਿਆ ਮਹਾਰਾਜ ਜੀ ਥੋੜ੍ਹਾ ਚਿਰ, ਕਿਉਂਕਿ ਐਡੀ ਦੂਰੋਂ ਸਫ਼ਰ ਕਰਕੇ ਆਏ ਸੀ, ਯੂਪੀ 'ਚੋਂ ਆਏ ਸੀ, ਚੱਲਦੀ ਆਏ ਆਉਂਦੇ ਹਾਪੜ ਤੋਂ। ਤਾਂ ਮਹਾਰਾਜ ਜੀ ਸਾਨੂੰ ਕਹਿੰਦੇ ਨਾ ਥੋੜ੍ਹੀ ਜਿਹੀ ਸੰਗਤ ਘਟੀ ਹੋਈ ਸੀਗੀ, ਅੰਮ੍ਰਿਤ ਵੇਲੇ ਦਾ ਟਾਈਮ ਹੋ ਗਿਆ ਸੀ, ਇਸ਼ਨਾਨ ਕਰਨ ਜਾਣਾ ਸੀਗਾ। ਸਾਨੂੰ ਕਹਿੰਦੇ ਕਹਿੰਦੇ ਸਾਡੇ ਤਾਂ ਕਹਿੰਦੇ ਜਦੋਂ ਆਰਾਮ ਕਰਨ ਨੂੰ ਮਨ ਕਰਦਾ ਹੈ, ਕਹਿੰਦੇ ਅਸੀਂ ਤਾਂ ਆਪਣੇ ਮਨ ਨੂੰ ਕਹਿ ਦਿੰਦੇ ਹਾਂ, ਜਦੋਂ ਚੱਕ ਚੱਕ ਕੇ ਘੋਰ ਵਿੱਚ ਧਰਤਾ ਤੂੰ ਰੱਜ ਕੇ ਸੌਂਲੀ, ਤੂੰ ਰੱਜ ਕੇ ਸੌਂਲੀ, ਚੱਕ ਕੇ ਘੋਰ ਵਿੱਚ ਧਰਤਾ ਤੂੰ ਰੱਜ ਕੇ ਸੌਂਲੀ, ਰੱਜ ਕੇ ਸੌਂਲੀ।
ਚੱਕ ਕੇ ਗੌਰ ਵਿੱਚ ਧਰਤਾ ਸੌਂਲੀ ਰੱਜ ਕੇ ਸੌਂਲੀ, ਚੱਕ ਕੇ ਗੌਰ ਵਿੱਚ ਧਰਤਾ ਰੱਜ ਕੇ ਸੌਂਲੀ, ਰੱਜ ਕੇ ਸੌਂਲੀ।
ਜਦ ਚੱਕ ਕੇ ਕੋਰ ਵਿੱਚ ਧਰਤਾ ਰੱਜ ਕੇ ਸੌਂਲੀ, ਰੱਜ ਕੇ ਸੌਂਲੀ। ਚੱਕ ਕੇ ਕੋਰ ਵਿੱਚ ਧਰਤਾ ਤੂੰ ਰੱਜ ਕੇ ਸੌਂਲੀ, ਰੱਜ ਕੇ ਸੌਂਲੀ।
ਚੱਕ ਕੇ ਗੌਰ ਵਿੱਚ ਧਰਤਾ ਰੱਜ ਕੇ ਸੌਣੀ, ਰੱਜ ਕੇ ਸੌਣੀ। ਚੱਕ ਕੇ ਗੌਰ ਵਿੱਚ ਧਰਤਾ ਸੌਣੀ, ਰੱਜ ਕੇ ਸੌਣੀ।
ਜਦ ਚੱਕ ਕੇ ਕੋਰ ਵਿੱਚ ਧਰਤਾ ਰੱਜ ਕੇ ਸੌਂਲੀ, ਰੱਜ ਕੇ ਸੌਂਲੀ। ਚੱਕ ਕੇ ਕੋਰ ਵਿੱਚ ਧਰਤਾ ਰੱਜ ਕੇ ਸੌਂਲੀ, ਰੱਜ ਕੇ ਸੌਂਲੀ। ਕਹਿੰਦੇ ਜਦੋਂ ਚੱਕ ਕੇ ਕਬਰ ਦੇ ਵਿੱਚ ਧਰਤਾ ਨਾ, ਫੇਰ ਸੌਣੀ। ਕਹਿੰਦੇ ਅਸੀਂ ਤਾਂ ਆਪਣੇ ਮਨ ਨੂੰ ਇਹ ਕਹਿੰਦੇ ਹੁੰਦੇ ਹਾਂ। ਦੱਸੋ ਸਾਧ ਸੰਗਤ ਜੀ, ਜੀਵਨ ਊਈਂ ਨਹੀਂ ਬਣਦੇ, ਜਿਉਂਦੇ ਜੀ ਮਰਨਾ ਪੈਂਦਾ, ਫੇਰ ਜਾ ਕੇ ਜੀਵਨ ਮਿਲਦਾ, ਉੱਥੋਂ ਸ਼ੁਰੂ ਹੁੰਦਾ। ਕਹਿੰਦੇ ਅਸੀਂ ਤਾਂ ਜਦੋਂ ਸਾਡਾ ਥੱਕਦਾ ਨਾ ਮਨ, ਸਰੀਰ ਥੱਕਦਾ, ਆਰਾਮ ਕਰਨ ਨੂੰ ਮਨ ਕਰਦਾ, ਕਹਿੰਦੇ ਅਸੀਂ ਤਾਂ ਇਹ ਕਹਿ ਦਿੰਦੇ ਹਾਂ ਵੀ ਜਦੋਂ ਕਬਰ 'ਚ ਧਰਤਾ ਉਦੋਂ ਸੌਣੀ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ, ਧੰਨ ਆਪ ਜੀ ਦੇ ਪਿਆਰੇ, ਧੰਨ ਮਹਾਂਪੁਰਸ਼ ਜਿਨ੍ਹਾਂ ਨੇ ਐਡੀ ਐਡੀਆਂ ਕਮਾਈਆਂ ਕਰੀਆਂ, ਬੜੀ ਸੇਵਾ, ਬੜੀ ਸੇਵਾ। ਬਸ ਦੇਖ ਕੇ ਉਹਨਾਂ ਨੂੰ ਦੇਖੋ, ਆਪਾਂ ਕਹਿ ਦਿੰਦੇ ਹਾਂ ਨਾ ਵੀ ਖਾਲਸਾ ਰਾਜ। ਸਾਧ ਸੰਗਤ ਜੀ, ਜਦੋਂ ਆਪਾਂ ਖਾਲਸੇ ਬਣ ਗਏ, ਜਦੋਂ ਆਪਣਾ ਮਨ ਖਾਲਸ ਹੋ ਗਿਆ, ਸ਼ੁੱਧ ਹੋ ਗਿਆ, ਇਹ ਛੋਟੇ ਛੋ ਮੋਟੇ ਰਾਜਾਂ ਨੂੰ ਛੱਡੋ, ਤੁਹਾਡਾ ਤਾਂ ਸਾਰੀਆਂ ਸ੍ਰਿਸ਼ਟੀਆਂ 'ਤੇ ਰਾਜ ਹੈ, ਸਗਲ ਸ੍ਰਿਸ਼ਟ ਕਾ ਰਾਜ ਹੈ। ਸਾਧੂ ਹੈ ਜਿਹੜਾ, ਮਨ ਨੂੰ ਸਾਧਣ ਦੀ ਲੋੜ ਹੈ। ਆਹ ਜਿੱਥੇ ਆਪਾਂ ਬੈਠੇ ਹਾਂ, ਇੱਥੋਂ ਹੀ ਸਾਰੀਆਂ ਪ੍ਰਾਪਤੀਆਂ ਹੋਣੀਆਂ ਨੇ। ਸੰਗਤ ਦੀ ਸੇਵਾ ਕਰਨੀ, ਸੰਗਤ ਦਾ ਪ੍ਰੇਮ, ਪ੍ਰੇਮ ਬਹੁਤ ਵੱਡੀ ਚੀਜ਼ ਹੈ। ਪ੍ਰੇਮ ਕਰਨਾ ਸਾਧ ਸੰਗਤ ਜੀ, ਇਹ ਜਿਹੜੀ ਖਾਲਕ ਖਲਕਤ ਹੈ ਨਾ, ਇਹਦੇ ਵਿੱਚ ਹੀ ਖਾਲਕ ਹੈ, ਇਹਦੇ ਵਿੱਚ ਹੀ ਉਹਦਾ ਵੱਸ ਹੈ। ਤੇਰ ਮੇਰ ਨੂੰ ਛੱਡਣਾ ਪੈਂਦਾ, ਆਪਣੇ ਪਰਾਏ ਨੂੰ ਛੱਡਣਾ ਪੈਂਦਾ। ਕਿਰਪਾ ਕਰੇ ਮਹਾਰਾਜ ਆਪਣੇ ਤੇ, ਆਪਾਂ ਨੂੰ ਸਾਧ ਸੰਗਤ ਦੇ ਜੋੜੇ ਝਾੜਨ ਦੀ, ਭਾਂਡੇ ਮਾਂਜਣ ਦੀ ਸੇਵਾ ਜਦੋਂ ਮਿਲਦੀ ਹੈ। ਇੱਕ ਦਿਨ ਬੈਠੇ ਬੈਠੇ ਮੈਨੂੰ ਕਹਿੰਦੇ, ਕਹਿੰਦੇ ਕਿਵੇਂ ਪਤਾ ਲੱਗੇ ਵੀ ਰੱਬ ਤੁਹਾਡੇ ਤੇ ਖੁਸ਼ ਹੈ?
ਮੈਂ ਹੱਥ ਜੋੜੇ, ਮੈਂ ਕਿਹਾ ਮਹਾਰਾਜ ਜੀ ਕਿਵੇਂ ਪਤਾ ਲੱਗੇ? ਕਹਿੰਦੇ ਬਹੁਤੀ ਮਾਇਆ ਮਿਲ ਜੇ, ਬਹੁਤੀਆਂ ਆਸਾਂ ਪੂਰੀਆਂ ਹੋ ਜਾਣ, ਕਹਿੰਦੇ ਬੰਦਾ ਉਲਝ ਜਾਂਦਾ। ਕਹਿੰਦੇ ਜਦੋਂ ਤੁਹਾਡਾ ਜਿਹੜਾ ਮਨ ਹੈ ਨਾ, ਮਨ ਹਿਰਦਾ, ਜਦੋਂ ਇਹ ਸੇਵਾ ਕਰਨ ਨੂੰ, ਬਾਣੀ ਪੜ੍ਹਨ ਨੂੰ ਕਰੇ, ਉਦੋਂ ਤੁਸੀਂ ਸਮਝ ਲਓ ਵੀ ਹੁਣ ਸਾਡੇ 'ਤੇ ਪਰਮੇਸ਼ਰ ਸੰਤੁਸ਼ਟ ਹੈ, ਹੁਣ ਸਾਡੇ 'ਤੇ ਖੁਸ਼ੀ ਹੈ ਪੂਰੀ। ਕਲਯੁੱਗ ਦੇ ਵਿੱਚ ਐਦੋਂ ਵੱਡਾ ਕੋਈ ਕਰਮ ਨਹੀਂ ਹੈ simran ਤੋਂ ਵੱਡਾ। ਆਪਣੇ ਵੱਡੇ ਭਾਗ ਕਿ ਆਪਾਂ ਧੰਨ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਨਾਲ ਜੁੜੇ ਹੋਏ ਹਾਂ, ਇਹਨਾਂ ਦੇ ਸਿੱਖਾਂ, ਇਹਨਾਂ ਦੀ ਬਾਣੀ ਪੜ੍ਹਦੇ ਹਾਂ। ਜਿਹੜਾ ਬੰਦਾ ਬਾਣੀ ਦੇ ਅਨੁਸਾਰ ਆਪਣਾ ਜੀਵਨ ਢਾਲ ਲੂਗਾ, ਉਹ ਰਾਜਾ ਹੈ ਸਾਰੀਆਂ ਸ੍ਰਿਸ਼ਟੀਆਂ ਦਾ, ਉਸ ਨੂੰ ਹੀ ਆਨੰਦ ਹੈ। ਆਨੰਦ ਆਨੰਦ ਸਭ ਕੋਈ ਕਹੇ, ਆਨੰਦ ਤਾਂ ਇਹਨਾਂ ਦੀ ਪਤਾ ਲੱਗਦਾ। ਸਾਧ ਸੰਗਤ ਜੀ, ਇਹਨਾਂ ਨੂੰ ਇਹਨਾਂ ਨਾਲ ਜੁੜਿਆ ਉਦੋਂ ਜਾਂਦਾ ਜਦੋਂ ਇਹਨਾਂ ਨਾਲ ਜੁੜੇ ਹੋਏ ਪ੍ਰੇਮ ਨਾਲ ਆਪਾਂ ਨੂੰ ਮਹਾਂਪੁਰਸ਼ ਮਿਲ ਜਾਣ। ਆਪਣੇ ਵੱਡੇ ਭਾਗ ਕਿ ਆਪਾਂ ਅੱਜ ਸਾਰਾ ਦਿਨ ਮਹਾਂਪੁਰਸ਼ਾਂ ਦੇ ਦਰਸ਼ਨ ਕਰਾਂਗੇ, ਮਹਾਂਪੁਰਸ਼ਾਂ ਦੇ ਬਚਨ ਸੁਣਾਂਗੇ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀਆਂ ਹੀ ਗੱਲਾਂ ਕਰਨੀਆਂ ਨੇ ਉਹਨਾਂ ਨੇ। ਸੋ ਇਸ ਕਰਕੇ ਸਾਧ ਸੰਗਤ ਜੀ, ਸਾਧੂਆਂ ਦੀ ਸੰਗਤ, ਸੰਤ ਗੁਰੂ, ਅਸੀਂ ਤਾਂ ਮਾਣ ਨਾਲ ਕਹਿੰਦੇ ਹਾਂ। ਲੋਕ ਕਹਿੰਦੇ ਨੇ ਵੀ ਗੁਰੂ ਮੱਥਾ ਟਿਕਾਉਂਦੇ, ਫਲਾਣਾ ਕਰਦੇ। ਗੁਰੂ ਮਹਾਰਾਜ ਜੀਆਂ ਨੇ ਬਾਣੀ 'ਚ ਕਿੰਨੀ ਵਾਰ ਸੰਤ ਗੁਰੂ ਕਿਹਾ, ਸਤਿਗੁਰੂ ਤੱਕ ਕਿਹਾ ਸੰਤ ਨੂੰ। ਸੋ ਇਸ ਕਰਕੇ ਸਾਡੇ ਸੰਤ ਗੁਰੂਆਂ ਦੀ ਅੱਜ ਬਰਸੀ ਦੇ ਉੱਤੇ ਆਪਾਂ ਸਾਰੇ ਇਕੱਤਰ ਹੋਏ ਹਾਂ। ਮਣੀਕਰਨ ਤਾਂ ਕੋਈ ਦੂਰ ਨਹੀਂ, ਦੁਨੀਆ ਦੇਸਾਂ ਵਿਦੇਸਾਂ ਤੋਂ ਆਉਂਦੀ ਹੈ ਜਦੋਂ Rara Sahib ਬਰਸੀ ਮਨਾਈ ਜਾਂਦੀ ਹੈ। ਹੁਣ ਨੌ ਮਾਘ ਨੂੰ santbaba ਬਲਜਿੰਦਰ ਸਿੰਘ ਜੀ Rara Sahib ਸੰਪਰਦਾ ਦੇ ਜਿਹੜੇ ਮੁਖੀ ਨੇ, ਉਹਨਾਂ ਨੇ ਐਤਵਾਰ ਨੂੰ ਜਿਹੜਾ ਦੀਵਾਨ ਲਾਇਆ ਸੀ, ਉਹਦੇ ਵਿੱਚ ਮਹਾਰਾਜ ਜੀਆਂ ਦਾ ਦੇਖੋ ਉਹਨਾਂ ਨੇ ਸੁਣਾਇਆ ਵੀ ਕਿੰਨੀ ਘਾਲ ਨਾ ਘਾਲੀ, ਕਿਉਂਕਿ ਉਹਨਾਂ ਨੇ ਦੇਖੀ ਹੋਈ ਹੈ ਸਾਹਮਣੇ। ਆਪਾਂ ਸਾਰੇ ਜਿੰਨੇ ਹੁਣ ਬੈਠੇ ਹਾਂ, ਆਪਾਂ ਨੇ ਕਿਹੜਾ ਦੇਖਿਆ ਨਹੀਂ। ਸਾਡੇ ਕੋਲ ਮਲੇਸ਼ੀਆ ਵਾਲੇ ਮਹਾਂਪੁਰਸ਼ ਬੈਠੇ ਨੇ, santbaba ਪ੍ਰਤਪਾਲ ਸਿੰਘ ਜੀ ਮਾ, ਇਹ ਸਾਡੇ ਕੋਲ ਮਣੀਕਰਨ ਸਾਹਿਬ ਵੀ ਜਾਂਦੇ ਸੀਗੇ। ਇਹਨਾਂ ਦੇ ਮਾਤਾ ਜੀ ਬੱਲੇ ਬੱਲੇ ਬੱਲੇ, ਸੇਵਾ ਵੱਡੇ ਭਾਗਾਂ ਨਾਲ ਪ੍ਰਾਪਤ ਹੁੰਦੀ ਹੈ। ਸੋ ਇਸ ਕਰਕੇ ਕੋਸ਼ਿਸ਼ ਕਰੋ, ਪਹਿਲਾਂ ਤਾਂ ਕੋਸ਼ਿਸ਼ ਹੀ ਬਣਦੀ ਹੈ, ਕੋਸ਼ਿਸ਼ ਕਰੋ ਕਿ ਆਪਾਂ ਸੰਗਤ ਦੇ ਚਰਨਾਂ ਦੀ ਧੂੜ ਬਣ ਜਾਈਏ, ਸੰਗਤ ਦੇ ਚਰਨਾਂ ਦੀ ਧੂੜ ਬਣ ਜਾਈਏ, ਸੰਗਤ ਦੇ ਚਰਨਾਂ ਦਾ ਪਿਆਰ ਲੈ ਲਈਏ। ਜਿਹਨੇ ਸੰਗਤ ਦਾ ਪਿਆਰ ਲੈ ਲਿਆ, ਉਹਨੇ ਪਰਮੇਸ਼ਰ ਦਾ ਪਿਆਰ ਲੈ ਲਿਆ। ਪਰਮੇਸ਼ਰ ਦਾ ਵਾਸ ਹੈ ਸਾਧ ਸੰਗਤ ਦੀ ਸੰਗਤ ਦੇ ਵਿੱਚ। ਸੋ ਇਸ ਕਰਕੇ ਆਪਾਂ ਤਾਂ ਬਸ ਇਹੀ ਇੱਕ ਹੁਣ ਲਾਸਟ dharna ਪੜ੍ਹ ਕੇ ਆਪਾਂ ਸਮਾਪਤੀ ਕਰਨੀ ਹੈ, ਅਤੇ ਉਹ ਤੋਂ ਬਾਅਦ ਤੁਸੀਂ ਫਿਰ ਮਹਾਂਪੁਰਸ਼ਾਂ ਦੇ ਬਚਨ ਸੁਣਨੇ ਨੇ। ਆਪਾਂ ਤਾਂ ਕੂਕਰਾਂ ਸੇਵਾਦਾਰ ਹਾਂ, ਗੁਰੂ ਘਰ ਦੇ ਭਾਂਡੇ ਮਾਂਜਣ ਵਾਲੇ ਇੱਕ ਛੋਟੇ ਜਿਹੇ ਸੇਵਾਦਾਰ ਹਾਂ। ਸੋ ਇਸ ਕਰਕੇ ਆਪਾਂ ਹੁਣ dharna ਪੜ੍ਹੀਏ। ਗਾਲੇ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ, ਗਾਲੋ ਸੰਗਤੀ ਗੁਣ ਪੂਰਿਆਂ ਗੁਰਾਂ ਦੇ।
ਗਾਲੈ ਸੰਗ ਤੇ ਗੁਣ ਪੂਰਿਆਂ ਗੁਰਾਂ, ਗਾਲੈ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ।
ਗਾਲੋ ਸੰਗਤੇ ਗੁਣ ਪੂਰਿਆਂ ਗੁਰਾਂ ਦੇ, ਗਾਲੋ ਸੰਗਤੇ ਗੁਣ ਪੂਰਿਆਂ ਗੁਰਾਂ ਦੇ।
ਉਹ ਗਾਲੈ ਸੰਗ ਤੇ ਗੁਣ ਪੂਰਿਆਂ ਗੁਰਾਂ, ਗਾਲੈ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ, ਗਾਲੈ ਸੰਗ ਤੇ ਗੁਣ ਪੂਰਿਆਂ ਦੇ, ਗਾਲੈ ਸੰਗ ਤੇ ਗੁਣ ਪੂਰਿਆਂ ਗੁਰਾਂ,
ਗਾਲੋ ਸੰਗਤੇ ਗੁਣ ਪੂਰਿਆਂ ਗੁਰਾਂ ਦੇ, ਗਾਲੋ ਸੰਗਤੇ ਗੁਣ ਪੂਰਿਆਂ ਗੁਰਾਂ ਦੇ।
ਉਹ ਗਾਲੈ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ, ਗਾਲੈ ਸੰਗ ਤੇ ਗੁਣ ਪੂਰਿਆਂ ਗੁਰਾਂ ਦੇ।
ਧੰਨ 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 santbaba ਨਰੈਣ ਹਰੀ ਜੀ ਮਹਾਰਾਜ ਮਣੀਕਰਨ ਸਾਹਿਬ ਵਾਲੇ, ਉਹਨਾਂ ਨੇ ਆਪ ਸੰਗਤ ਲਈ ਇਤਨਾ ਵੱਡਾ ਸਥਾਨ ਉੱਥੇ ਬਣਾਇਆ। ਸ਼੍ਰੀਮਾਨ santbaba ਬਲਵੰਤ ਸਿੰਘ ਜੀ ਮਹਾਰਾਜ ਜੀਆਂ ਦੀ ਕਿਰਪਾ ਦੁਆਰਾ ਦਾਸ ਉੱਥੇ ਲੰਗਰ ਦੀ ਸੇਵਾ ਕਰਦਾ। ਕੋਈ ਵੀ ਸੰਗਤ ਕਦੇ ਆਵੇ ਤਾਂ ਦਾਸ ਉੱਥੇ ਲੰਗਰ 'ਚ ਹੀ ਹੁੰਦਾ। ਚਰਨ ਝਾੜਨ ਦੀ ਸੇਵਾ ਸਾਨੂੰ ਬਖਸ਼ਿਓ, ਅਸੀਂ ਵੱਡੇ ਭਾਗ ਸਮਝਾਂਗੇ ਆਪਣੇ। ਸਾਰੇ ਮਹਾਂਪੁਰਸ਼ਾਂ ਦੇ, ਸਾਰੀ ਸੰਗਤ ਦੇ ਚਰਨਾਂ ਦੇ ਵਿੱਚ ਕੋਟਾਨ ਕੋਟ ਨਮਸਕਾਰ ਹੈ, ਜਿਹੜੇ ਪੂਰਨ ਮਹਾਂਪੁਰਸ਼ਾਂ ਦੀ ਸੰਗਤ ਯਾਦ ਵਿੱਚ ਅੱਜ ਇੱਥੇ ਆਪਾਂ ਇਕੱਤਰ ਹੋਏ ਹਾਂ। ਉਹ ਆਪਣੇ ਵਿੱਚ ਹੀ ਨੇ, ਕਿਤੇ ਕਿੱਥੇ ਜਾਣਾ ਉਹਨਾਂ ਨੇ, ਉਹ ਤਾਂ ਨਿਰੰਕਾਰ ਨੇ। ਅਸੀਂ ਤਾਂ ਸਾਧ ਸੰਗਤ ਜੀ ਬਸ ਗਾ ਨਹੀਂ ਸਕਦੇ, ਕੋਸ਼ਿਸ਼ ਕਰ ਸਕਦੇ ਹਾਂ ਉਹਨਾਂ ਦੇ ਗੁਣ ਗਾਈਏ, ਉਹਨਾਂ ਦੇ ਦੱਸੇ ਹੋਏ ਪੂਰਨਿਆਂ 'ਤੇ ਚੱਲੀਏ। ਸੇਵਾ simran ਬਸ ਦੋ ਹੀ ਸਾਧਨ ਨੇ ਪਾਰ ਹੋਣ ਦੇ, ਆਨੰਦ ਪ੍ਰਾਪਤ ਕਰਨ ਦੇ। ਦੇਖੋ ਆਨੰਦ ਲਈ ਆਪਾਂ ਸਾਰੇ ਹੀ ਫਿਰਦੇ ਹਾਂ ਵੀ ਸਾਨੂੰ ਆਨੰਦ ਆਵੇ ਜੀਵਨ ਦਾ। ਸੋ ਆਨੰਦ ਬਾਣੀ ਤੋਂ, simran ਤੋਂ ਅਤੇ ਸੇਵਾ ਤੋਂ ਬਿਨਾਂ ਮੁਸ਼ਕਲ ਹੈ।
ਸੋ ਇਸ ਕਰਕੇ ਆਪਾਂ ਸੱਚ ਨਾਲ ਜੁੜੀਏ। ਸੱਚ ਇਹੀ ਹੈ ਜਿਹਨੇ ਈਹਾ ਊਹਾ ਆਪਣਾ ਸਾਥ ਦੇਣਾ। ਸੱਚ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਜੇ ਆਪਾਂ ਬਾਣੀ ਨਾਲ ਜੁੜੀਏ, ਬਾਣੀ ਅਨੁਸਾਰ ਆਪਣਾ ਜੀਵਨ ਢਾਲੀਏ, ਬਸ ਫਿਰ ਚੜ੍ਹਦੀ ਕਲਾ ਹੀ ਹੈ, ਆਨੰਦ ਹੀ ਆਨੰਦ ਹੈ। ਫਿਰ ਦਾਸ ਦੀ ਸੰਤ ਬਾਬਾ ਨਰਾਇਣ ਹਰੀ ਜੀ ਮਨੀਕਰਨ ਸਾਹਿਬ ਵਾਲੇ, ਭੈਣ ਜੀ ਦੇਵਾ ਜੀ, ਬਾਬਾ ਸ਼੍ਰੀ ਰਾਮ ਜੀ ਵੱਲੋਂ ਦਾਸ ਦੀ ਹਾਜ਼ਰੀ ਆਪ ਜੀ ਆਪਣੇ ਚਰਨਾਂ 'ਚ ਪ੍ਰਵਾਨ ਕਰਿਓ। ਬੁਲਾਓ ਫਤਿਹ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ। ਫਤਿਹ।